ਵੀਰ ਕਹਿੰਦਾ ਗੱਡੀ ਗਈ ਆ ਵਿੱਚ ਕਹਿੰਦੇ।
ਲੈ ਵੀ ਮਿੱਤਰੋ, ਵੀਡੀਓ ਪੂਰੀ ਸੁਣ ਲਓ, ਨਹੀਂ ਤੇ ਪਿੱਛੋਂ ਕਰ ਦਿਓ ਸ਼ੇਅਰ ਇਹ, ਠੀਕ ਆ। ਗੱਲ ਸੁਣ ਲਓ ਹੁਣ ਧਿਆਨ ਨਾਲ। ਜਿਹੜਾ ਆਹ ਮੁੰਡਾ ਤੇ ਕੁੜੀ ਨਹਿਰ ਦੇ ਵਿੱਚੋਂ ਬਚਾਏ ਨੇ, ਖਾਨ ਭੈਣੀ ਵਾਲ ਦਾ ਡੈਡੀ ਤੇ ਖਾਨ ਦਾ ਭਰਾ ਕਰਮੀ ਖਾਨ, ਇਹ ਬਾਈ ਨਾਨਕਿਆਂ ਤੋਂ ਆਉਂਦੇ ਸੀ ਉੱਧਰੋਂ, ਆਪਣੀ ਜਿਹੜੀ ਭੂਰੇ ਕੁੱਬੇ ਵਾਲੀ ਨਹਿਰ ਵੱਜਦੀ ਆ ਢੱਡਰੀਆਂ ਲਵੇ, ਇਹ ਗੱਡੀ ਲੈ ਕੇ ਮਰੂਤੀ 'ਚ ਇੱਕ ਕੁੜੀ ਤੇ ਇੱਕ ਮੁੰਡਾ ਨਹਿਰ ਦੇ ਵਿਚਾਲੇ ਡਿੱਗੇ ਖੜ੍ਹੇ ਸੀ।
ਵੀਰ ਕਹਿੰਦਾ ਗੱਡੀ ਗਈ ਆ ਵਿੱਚ ਕਹਿੰਦੇ।
ਗੱਲ ਕਰ ਸ਼ੀਸ਼ਿਆਂ ਵਿੱਚ ਨਿਕਲ ਕੇ ਵਿਚਾਰੇ ਉੱਪਰ ਖੜ੍ਹ ਗਏ। ਪਹਿਲੀ ਗੱਲ ਤਾਂ ਮੇਰੀ ਇਹ ਆ ਭਾਈ ਵੀ ਜੇ ਤੁਹਾਡੇ ਮੁੰਡੇ ਕੁੜੀ ਕੋਈ ਚੰਡੀਗੜ੍ਹ ਜਾਂ ਮੋਹਾਲੀ ਜਾਂ ਬਰਨਾਲੇ ਜਾਂ ਲੌਂਗੋਵਾਲ, ਸੁਨਾਮ, ਸੰਗਰੂਰ ਕਿਤੇ ਵੀ ਕਿਤੇ ਪੜ੍ਹਦੇ ਨੇ ਤਾਂ ਆਪਦੇ ਜਵਾਕਾਂ ਦੀ ਗੌਰ ਰੱਖਿਆ ਕਰੋ, ਕਿੱਥੇ ਪੜ੍ਹਨ ਜਾਂਦੇ ਨੇ, ਕਿੱਥੇ ਖੜ੍ਹਦੇ ਨੇ, ਕਿੱਥੇ ਖਾਂਦੇ ਪੀਂਦੇ ਨੇ, ਜਵਾਕਾਂ ਦੀ ਗੌਰ ਕਰ ਲਿਆ ਕਰੋ। ਅੱਜ ਦੇਖ ਲਓ, ਜੇ ਇਹ ਰੱਬ ਕਰਕੇ ਨਾ ਆਉਂਦੇ ਖਾਨ ਭੈਣੀ ਵਾਲਾ ਡੈਡੀ ਅਤੇ ਕਰਮੀ ਖਾਨ ਅਤੇ ਖਾਨ ਦਾ ਭਰਾ, ਜੇ ਇਹ ਉੱਧਰੋਂ ਨਾ ਆਉਂਦੇ ਕਿਤੇ, ਇਹਨਾਂ ਨੇ ਬਈ ਵਿੱਚ ਹੀ ਮਰ ਜਾਣਾ ਸੀ, ਕਿਉਂ ਗੱਡੀ ਦੀ ਟੇਢੀ ਖੜ੍ਹੀ ਸੀ, ਉਹਦੇ ਉੱਪਰ ਖੜ੍ਹੇ ਸੀਗੇ। ਆਹ ਖਾਨ ਭੈੜੀ ਵਾਲੇ ਦਾ ਡੈਡੀ ਆ ਜਿਹਨੇ ਆਪਦਾ ਪਰਨਾ ਲਾਹ ਕੇ ਕੁੜੀ ਨੂੰ ਬਾਹਰੇ ਕੱਢਿਆ ਅਤੇ ਮੁੰਡੇ ਨੂੰ ਪਰਨਾ ਫੜਾ ਕੇ ਬਾਹਰੇ ਕੱਢਿਆ। ਪਹਿਲਾਂ ਬਾਈ ਕਰਮੀ ਖਾਨ ਕੁੜੀ ਨੂੰ ਕੱਢ ਕੇ ਲੈ ਕੇ ਆਇਆ, ਇਹਦੇ ਅੱਖ 'ਤੇ ਸੱਟ ਲੱਗੀ ਹੋਈ ਆ। ਇਹ ਮੈਂ ਤਾਂ ਕਰਕੇ ਵੀਡੀਓ ਬਈ ਨਹੀਂ ਦਿਖਾ ਸਕਦਾ, ਫੇਸ ਨਹੀਂ ਦਿਖਾ ਸਕਦੇ। ਅਤੇ ਪਹਿਲਾਂ ਤਾਂ ਇਹ ਦੇਖੀ ਗਏ ਵੀ ਬਰਨਾਲੇ ਤੋਂ ਆ, ਕਿਤੋਂ ਆ, ਕਿਤੋਂ, ਸੱਚ ਨਹੀਂ ਬਈ ਪਹਿਲਾਂ ਤਾਂ ਬੋਲਿਆ ਇਹਨਾਂ ਨੇ, ਕਿਉਂ ਘਰੋਂ ਡਰਦੇ ਸੀ ਵੀ ਕਿਤੇ ਪਤਾ ਨਾ ਲੱਗ ਜੇ। ਫੇਰ ਬਈ ਫੇਰ ਦੁਬਾਰੇ ਗਿਆ, ਉਹ ਮੁੰਡੇ ਨੂੰ ਲੈ ਕੇ ਆਇਆ। ਬਾਕੀ ਜਿਗਰਾ ਦੇਖੋ ਨਾ, ਨਹੀਂ ਪਾਣੀ 'ਚ ਕੋਈ ਨਹੀਂ ਵੜਦਾ। ਇਹ ਇਹਨੇ ਪਹਿਲਾਂ ਇਹ ਗੱਲ ਕਹੀ ਬਈ ਗਲ ਨਾ ਫੜਿਓ, ਤੁਹਾਨੂੰ ਮੈਂ ਬਚਾ ਲੂੰਗਾ। ਧੰਨਵਾਦ ਇਹ ਬਾਈ ਕਰਮੀ ਖਾਨ ਦਾ ਜਿਹਨੇ ਪਾਣੀ ਦੇ ਵਿੱਚ ਆਪਣੀ ਜਾਨ ਦੀ ਬਾਜੀ ਲਾ ਕੇ ਦੋਨੇ ਜਣਿਆਂ ਨੂੰ ਬਚਾਇਆ। ਪਰਮਾਤਮਾ ਚੜ੍ਹਦੀ ਕਲਾ ਰੱਖੇ ਇਹਨਾਂ ਦੋਨਾਂ ਜਣਿਆਂ ਨੂੰ। ਜਿਵੇਂ ਖਾਨ ਭੈਣੀ ਵਾਲੇ ਦੇ ਡੈਡੀ ਨੇ ਆਪਣਾ ਪਰਨਾ ਫੜਾਇਆ, ਜਿੰਨੀ ਬਾਂਹ ਲੱਗੀ ਉਹਨੇ ਲਾਈ, ਅਤੇ ਬਾਕੀ ਉਹ ਮੁੰਡੇ ਨੇ ਕਰਮੀ ਖਾਨ ਨੇ ਇਹ ਕੁੜੀ ਅਤੇ ਮੁੰਡੇ ਨੂੰ ਬਾਹਰ ਸਹੀ ਸਲਾਮਤ ਕੱਢ ਲਿਆ। ਅਤੇ ਮਾੜੀ ਜਿਹੀ ਕੁੜੀ ਦੇ ਸੱਟ ਸੀ, ਆਪਾਂ ਕੁੜੀ ਦੀ ਵੀਡੀਓ ਨਹੀਂ ਦਿਖਾ ਸਕਦੇ ਹੈ ਨਾ, ਇੱਜ਼ਤ ਸਾਰਿਆਂ ਦੀ ਸਾਂਝੀ ਹੁੰਦੀ ਆ। ਪਰ ਬਈ ਤੁਸੀਂ ਆਪਣੇ ਜਵਾਕਾਂ ਦੀ ਗੌਰ ਜ਼ਰੂਰ ਕਰ ਲਿਆ ਕਰੋ, ਕਿੱਥੇ ਪੜ੍ਹਨ ਜਾਂਦੇ ਨੇ, ਕਿੱਥੇ ਇਹ ਖੜ੍ਹਦੇ ਬਹਿੰਦੇ ਨੇ। ਪਰ ਆਹ ਮੁੰਡਾ ਸੀ ਬਈ ਜਿਹੜਾ ਕੁੜੀ ਨੂੰ ਲੈ ਕੇ ਆਈ ਵੀਡੀਓ। ਲੈ ਵੀ ਮਿੱਤਰੋ, ਹੁਣ ਸ਼ੁਰੂ ਤੋਂ ਵੀਡੀਓ ਦੇਖ ਲਓ।
ਮੋਬਾਈਲ ਚੱਲਦਾ, ਵੀਡੀਓ ਲੱਗੀ ਰੱਖੀ ਚੰਗਾ।
ਪਹਿਲਾਂ ਤਾਂ ਕਰਮੀ ਖਾਨ ਜਿਹੜਾ ਭੈਣੀ ਵਾਲੇ ਖਾਨ ਦਾ ਭਰਾ, ਉਹਨੇ ਕੱਪੜੇ ਲਾਹੇ ਅਤੇ ਪਹਿਲਾਂ ਨਾ ਕੁੜੀ ਨੂੰ ਕੱਢ ਕੇ ਲੈ ਗਿਆ।
ਬੋਲ ਤਾਂ ਕੁਛ ਨਹੀਂ ਬੋਲੇ। ਤੂੰ ਕਰ ਫੜੀ ਵੀਰੇ ਮੋਬਾਈਲ ਮਾੜਾ, ਦੋ ਕੁ ਮਿੰਟ ਮੈਂ ਕੱਢ ਲਾਂ ਮੋਬਾਈਲ।
ਦੋਨੇ ਜਾਣੇ ਗੱਡੀ 'ਤੇ ਖੜ੍ਹੇ ਨੇ, ਇੱਕ ਬਾਈ ਹੋਰ ਆ ਗਿਆ ਸੀ, ਉਹਨੇ ਮੋਬਾਇਲ ਫੜ ਲਿਆ।
ਵੀਡੀਓ ਚੱਲਦੀ ਬਾਈ, ਮੈਂ ਜਾਣ ਬਣਾ ਰਿਹਾ, ਕਈ ਵਾਰ ਹੋ ਜਾਂਦਾ।
ਅਤੇ ਇਹ ਬਾਈ ਨੇ, ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਜੇ ਕੋਈ ਗੱਲਬਾਤ ਹੋ ਜੇ ਬਾਈ, ਫਿਰ ਕੱਢਣ ਵਾਲੇ 'ਤੇ ਇਲਜ਼ਾਮ ਲੱਗਦਾ ਹੁੰਦਾ।
ਬਾਈ ਚੱਕਰ ਬੜੇ ਪੈਂਦੇ ਨੇ, ਭਲਾਈ ਦਾ ਘਾਟਾ ਜਮਾਨਾ। ਹਾਂ ਹਾਂ, ਆ ਵੀਰ ਨਹਿਰ 'ਚ ਛਾਲ ਮਾਰ ਕੇ ਇਹਨਾਂ ਨੂੰ ਬਚਾਉਣ ਚੱਲਿਆ।
ਇਹ ਜ਼ਰੂਰੀ ਆ ਕਦੋਂ ਵੀ ਕਿਸੇ ਨੂੰ ਤੁਸੀਂ ਬਚਾਉਣਾ ਤਾਂ ਵੀਡੀਓ ਜ਼ਰੂਰ ਬਣਾ ਲਿਆ ਕਰੋ, ਕੋਈ ਵੀ ਇਹੋ ਜਿਹਾ ਕੰਮ ਕਰਦੇ ਹੋ ਜੇ ਤੁਹਾਡੇ ਕੋਲੇ ਕੋਈ ਹੁੰਦਾ। ਜੇ ਨਹੀਂ ਹੁੰਦਾ ਕੋਈ ਫਿਰ ਵੀ ਕੋਈ ਚੱਕਰ ਨਹੀਂ ਹੁੰਦਾ, ਵੀ ਜਾਨ ਬਚਾਉਣੀ ਸਭ ਤੋਂ ਵੱਡਾ ਪੁੰਨ ਆ। ਤੁਹਾਡੇ ਸਾਹਮਣੇ ਇਹਨੇ ਪਹਿਲਾਂ ਇਹ ਗੱਲ ਕਹੀ ਹੈ, ਕਹਿੰਦਾ ਮੇਰੇ ਗਲ ਨੂੰ ਨਾ ਚੰਬੜਿਓ ਬਾਈ, ਮੈਂ ਤੁਹਾਨੂੰ ਬਚਾਊਂਗਾ, ਬੇਫਿਕਰ ਰਹੋ, ਟੈਨਸ਼ਨ ਨਾ ਲਓ।
ਵੀਰ ਕਹਿੰਦਾ ਗੱਡੀ ਗਈ ਆ ਵਿੱਚ ਕਹਿੰਦੇ।
ਅਤੇ ਲੈ ਵੀ ਮਿੱਤਰੋ, ਪਹਿਲਾਂ ਤਾਂ ਬਾਈ ਨੇ ਨਾ ਕੁੜੀ ਨੂੰ ਜਾ ਕੇ ਕਿਹਾ ਵੀ ਬਾਂਹ ਫੜ, ਬੋਝ ਕੇ ਵਿਚਾਰੀ ਨੂੰ ਬਚਾ ਲੈ, ਨਹਿਰ ਦੇ ਗੱਡੀ ਖੜ੍ਹੀ ਆ ਮਰੂਤੀ। ਪਤਾ ਨਹੀਂ ਕੀ ਕਰਨਾ ਇਹ ਕੀ ਨਾ, ਰੱਬ ਜਾਣਦਾ ਬਾਈ ਬਣ ਕੇ ਆਪਦੇ ਜਵਾਕਾਂ ਦਾ ਗੌਰ ਰੱਖਿਆ ਕਰੋ।
ਵਿੱਚ ਜਵਾਕ ਜਵੂਕ ਤਾਂ ਨਹੀਂ ਹੈਗਾ ਕੋਈ?
ਬਹੁਤ ਜ਼ਮਾਨਾ ਮਾੜਾ ਆ ਗਿਆ। ਅੱਜ ਦੇ ਦਿਨ ਤੁਹਾਡੇ ਘਰੇ ਜਿਹਦੇ ਵੀ ਇਹ ਜਵਾਕ ਨੇ, ਲਾਸ਼ਾਂ ਜਾਣੀਆਂ ਸੀਗੀਆਂ ਨਹਿਰ ਦੇ ਵਿੱਚੋਂ, ਗੱਡੀ ਦਾ ਭੈਣ ਮਰਾਵੇ। ਪਰ ਸ਼ੁਕਰ ਕਰੋ ਪਰਮਾਤਮਾ ਵੱਲੋਂ ਹੈ ਨਾ, ਦੋ ਰੱਬ ਦੇ ਰੂਪ, ਰੱਬ ਦਾ ਰੂਪ ਹੀ ਆਏ ਨੇ ਯਾਰ, ਜਿਨ੍ਹਾਂ ਨੇ ਤੁਹਾਨੂੰ ਬਚਾ ਲਿਆ ਇਹ ਦੋਨੇ ਮੁੰਡੇ ਕੁੜੀਆਂ ਨੂੰ। ਖਾਨ ਭੈਣੀ ਵਾਲੇ ਦਾ ਡੈਡੀ ਅਤੇ ਖਾਨ ਦਾ ਭਰਾ ਕਰਮੀ ਖਾਨ। ਇਹ ਕੁਦਰਤੀ ਨਾਨਕਿਆਂ ਤੋਂ ਸੀ। ਇਹ ਰੱਬ ਦਾ ਰੂਪ ਹੀ ਹੁੰਦਾ ਬਈ, ਜਿਹੜਾ ਬੰਦਾ ਬਚਾ ਕੇ ਜਾਂਦਾ ਆਪਾਂ ਉਹਨੂੰ ਰੱਬ ਹੀ ਸਮਝਦੇ ਜਿਹਨੇ ਬਚਾ ਲਿਆ। ਹੁਣ ਇਹ ਤਾਂ ਇਹੀ ਕਹਿਣਗੇ ਜਿਨ੍ਹਾਂ ਦੀ ਜਾਨ ਬਚੀ ਆ ਵੀ ਰੱਬ ਦਾ ਰੂਪ ਹੀ ਸੀ ਯਾਰ, ਸਾਨੂੰ ਭਾਵੇਂ ਗਾਲਾਂ ਕੱਢ, ਭਾਵੇਂ ਕੁਛ ਮਰਜ਼ੀ ਕਹਿ ਗਏ, ਪਰ ਇਹਨਾਂ ਨੂੰ ਉਹ ਚੀਜ਼ ਦਾ ਨਹੀਂ, ਪਰ ਇਹਨਾਂ ਨੂੰ ਇਹ ਚੀਜ਼ ਦਾ ਪਤਾ ਵੀ ਸਾਡੀ ਜਾਨ ਬਚਾਈ ਇਹਨਾਂ ਨੇ। ਬਾਈ ਪਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ ਇਹਨਾਂ ਦੋਨਾਂ ਜਣਿਆਂ ਜਿਨ੍ਹਾਂ ਨੇ ਜਾਨ ਬਚਾਈ ਆ।
ਟਾਇਰ ਨੂੰ ਲਾ ਲਾ।
ਪਰ ਇਹੋ ਜਿਹਾ ਕਿਤੇ ਹਾਦਸਾ ਹੁੰਦਾ ਬਾਈ ਬਣ ਕੇ ਨਾ ਜ਼ਰੂਰ ਬਚਾ ਦਿਆ ਕਰੋ। ਬਾਕੀ ਬਾਈ ਹੁਣ ਤੁਸੀਂ ਆਪਦੇ ਬੱਚਿਆਂ ਦੀ ਜ਼ਰੂਰ ਗੌਰ ਕਰ ਲਿਆ ਕਰੋ। ਕਹਿਣ ਨੂੰ ਤਾਂ ਗੱਲ ਤੁਹਾਨੂੰ ਹੁਣ ਇਹ ਬਾਈ ਕੌੜੀ ਲੱਗੂਗੀ, ਕੱਚ ਤੇ ਸੱਚ ਕਹਿੰਦੇ ਚੁੱਭਦਾ ਹੁੰਦਾ। ਕੁੜੀਆਂ ਤੁਹਾਨੂੰ ਪਤਾ ਲੱਗ ਗਿਆ ਵੀ ਕਿੱਥੇ ਜਾਂਦੀਆਂ ਨੇ, ਕੀ ਕਰਦੀਆਂ ਨੇ, ਤੁਹਾਨੂੰ ਵੀਡੀਓ ਦੇ ਵਿੱਚ ਸਰੇਆਮ ਦਿਖੀ ਜਾਂਦਾ।
ਲੱਤਾਂ ਵੀ ਮੈਂ ਕਹਿੰਦਾ ਠੁੱਕ ਗਈਆਂ, ਲੱਤਾਂ ਠੁੱਕ ਗਈਆਂ।
ਮੋਬਾਈਲਾਂ ਨੇ ਦੁਨੀਆ ਪੱਟਤੀ ਬਾਈ। ਤੁਸੀਂ ਕਹਿੰਦੇ ਹੋ ਵੀ ਸਾਡੀ ਕੁੜੀ ਚੰਡੀਗੜ੍ਹ ਪੜ੍ਹਦੀ ਹੈ, ਮੋਹਾਲੀ ਪੜ੍ਹਦੀ ਹੈ, ਬਰਨਾਲੇ, ਸੰਗਰੂਰ, ਕਿਤੇ ਵੀ ਪੜ੍ਹਦੀ ਆ, ਪਰ ਆਹ ਤੁਹਾਡੇ ਸਾਹਮਣੇ ਆ, ਕੋਈ ਆਪਦੇ ਕੋਲੋਂ ਬਣਾ ਕੇ ਗੱਲ ਨਹੀਂ ਕਹਿ ਰਿਹਾ।
ਮੋਟਰ
ਵੀਡੀਓ ਦੇ ਵਿੱਚ ਜਿਹੜੀ ਗੱਲ ਆ ਤੁਹਾਡੇ ਸਾਹਮਣੇ ਆ ਪਈ ਆ ਕੁੜੀ ਬਾਈ, ਸੱਟ ਅੱਖ 'ਤੇ ਲੱਗੀ ਹੋਈ ਆਪਾਂ ਤਾਂ ਕਰਕੇ ਇਹਦਾ ਮੂੰਹ ਨਹੀਂ ਦਿਖਾ ਸਕਦੇ।
ਆ, ਪਾਣੀ ਤਾਂ ਨਹੀਂ ਹੈਗਾ,
ਇੱਜ਼ਤ ਚਲੋ ਕੁੜੀਆਂ ਸਾਰੀਆਂ ਸਾਂਝੀਆਂ ਹੁੰਦੀਆਂ ਨੇ, ਗਲਤੀ ਚਲੋ ਜਵਾਕਾਂ ਤੋਂ ਹੋ ਜਾਂਦੀ ਹੈ, ਪਰ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਦੇ ਜਵਾਕਾਂ ਦੀ ਬਈ ਗੌਰ ਕਰ ਲਿਆ ਕਰੋ, ਕਿੱਥੇ ਪੜ੍ਹਨ ਲਿਖਣ ਜਾਂਦੇ ਨੇ, ਕਿੱਥੇ ਖਾਂਦੇ ਪੀਂਦੇ ਨੇ, ਕਿੱਥੇ ਘੁੰਮਦੇ ਫਿਰਦੇ ਨੇ।
ਪਾਣੀ ਦਾ ਕਾਹਨੂੰ ਆ।
ਬਾਈ ਬਣ ਕੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਸ਼ੁਕਰ ਕਰੋ ਪਰਮਾਤਮਾ ਦਾ ਬਈ ਇਹ ਦੋ ਭਰਾ ਆਪਣਾ ਕਰਮੀ ਖਾਨ ਅਤੇ ਉਹਦਾ ਡੈਡੀ ਖਾਨ ਭੈਣੀ ਵਾਲੇ ਦਾ ਕੁਦਰਤੀ ਨਹਿਰ ਨਹਿਰ ਆਉਂਦੇ, ਮੋਟਰਸਾਈਕਲ ਵੀ ਬਾਈਆਂ ਦਾ ਡਿੱਗ ਪਿਆ। ਇਹਨਾਂ ਨੇ ਤੁਰੇ ਜਾਂਦਾ ਹੀ ਛੱਡਤਾ ਵੀ ਚੱਲ ਕੋਈ ਗੱਲ ਨਹੀਂ, ਹੁਣ ਤਾਂ ਕੱਢ ਹੀ ਲਵਾਂਗੇ। ਤੁਰੇ ਜਾਂਦੇ ਨੇ ਮੋਟਰਸਾਈਕਲ ਲਾ ਕੇ ਕੱਪੜਿਆਂ 'ਚ ਛੱਟ ਕੇ ਫਿਰ ਬਾਈ ਨਹਿਰ 'ਚ ਵੜ ਗਿਆ। ਜਿਗਰਾ ਦੇਖੋ, ਨਹੀਂ ਕੋਈ ਨਹੀਂ ਨਹਿਰ ਦੇ ਵਿੱਚ ਵੜਦਾ ਅੱਜ ਕੱਲ੍ਹ। ਅਗਲਾ ਕਹਿੰਦਾ ਯਾਰ ਇਹ ਤਾਂ ਮਰਨਗੇ, ਆਪਾਂ ਨੂੰ ਵੀ ਮਰਵਾਉਣਗੇ।
ਚਲੋ ਕੋਈ ਨੀ, ਦੇਖ ਲੈਂਦੇ ਬਾਹਰ।
ਤੁਸੀਂ ਧੰਨ ਦੇਖੋ, ਸਲੂਟ ਆ ਬਾਈ ਯਾਰ ਇਹਨੂੰ ਕਰਮੀ ਖਾਨ ਨੂੰ, ਭੈਣੀ ਵਾਲੇ ਨੂੰ ਬਾਈ।
ਗੱਡੀ ਖੜੀ ਆ ਨੀਚੇ।
ਬਹੁਤ ਪਹਿਲਾਂ ਤੋਂ ਵੀ ਹੈ ਨਾ ਪਰਿਵਾਰ ਇਹਦਾ ਸਾਰੇ ਹੀ ਸੇਵਾ ਕਰਦਾ, ਡੈਡੀ ਇਹਦਾ ਆਲਿਆਂ ਦੀ ਸੇਵਾ ਕਰਦਾ, ਪਰ ਹੈ ਨਾ ਪਰਮਾਤਮਾ ਵੱਲੋਂ ਸੇਵਾ ਲੈਣੀ ਹੁੰਦੀ ਹੈ ਕਿਸੇ ਬੰਦੇ ਦੀ ਹੈ ਨਾ, ਪਰ ਇਹ ਲੋਕਾਂ ਨੂੰ ਨਹੀਂ ਸਮਝ ਆਉਂਦੀ ਯਾਰ। ਨਹਿਰ 'ਤੇ ਤੁਸੀਂ ਗੱਡੀਆਂ ਲਈ ਫਿਰਦੇ ਹੋ ਯਾਰ, ਗੱਡੀ ਦੇ ਕਹਿੰਦਾ ਬ੍ਰੇਕ ਫੇਲ ਹੋ ਗਏ ਫਲਾਨਾ। ਪਹਿਲਾਂ ਤਾਂ ਇਹਨੇ ਕੋਈ ਨਾਂ ਨਹੀਂ ਦੱਸਿਆ ਪਿੰਡ ਦਾ, ਗਲਤ ਉਹ ਕੁੜੀ ਕਰੀ ਮੋਹਾਲੀ ਤੋਂ, ਬਰਨਾਲੇ ਤੋਂ, ਚੰਡੀਗੜ੍ਹ ਤੋਂ, ਕਿਤੇ ਕਿੱਥੇ ਦਾ ਨਾਮ ਲੈ ਲਿਆ ਕਰੇ, ਕਿੱਥੋਂ ਦਾ ਨਾਮ ਲੈ ਲਿਆ ਕਰੇ।
ਕੁੜੀ ਦਾ ਜਿੰਦੀ ਆ, ਥੱਲੇ ਜਿੰਦੀ ਸੀ ਕੁੜੀ ਨੂੰ ਕਿਹੜਾ ਕੁਛ ਹੋਇਆ।
ਚਲੋ ਬਾਈ ਹੌਲੀ ਹੌਲੀ ਫਿਰ ਮੁੰਡੇ ਨੂੰ ਬਾਹਰੇ ਕੱਢਿਆ ਅਤੇ ਕੁੜੀ ਨੂੰ ਵੀ ਬਾਹਰੇ ਕੱਢਿਆ ਪਹਿਲਾਂ ਕਰਮੀ ਨੇ, ਫਿਰ ਇਹ ਦੂਆ ਮੁੰਡੇ ਨੂੰ ਦੁਬਾਰੇ ਫੇਰ ਕੱਢਣ ਵਗ ਗਿਆ।
ਹਾਂ, ਬੰਨਦੀ ਆ, ਬੰਨਦੀ ਆ ਬਾਈ ਕੋਈ।
ਫਿਰ ਉਹਨੂੰ ਬਾਂਹ ਫੜ ਕੇ ਉਹਨੂੰ ਕਹਿੰਦਾ ਵੀ ਤੂੰ ਮੂੰਹ ਤਾਹਾਂ ਰੱਖੀ, ਤੇਰੇ ਮੂੰਹ 'ਚ ਪਾਣੀ ਨਾ ਪੈ ਜੇ ਅਤੇ ਮੈਂ ਤੈਨੂੰ ਡੁੱਬਣ ਨਹੀਂ ਦਿੰਦਾ, ਬੇਫਿਕਰ ਰਹਿ, ਹੈ ਨਾ। ਮਰੂਤੀ ਗੱਡੀ ਤਾਂ ਵਿੱਚ ਹੀ ਰਹਿ ਗਈ, ਉਹ ਗੱਡੀ ਦੇ ਉੱਪਰ ਸ਼ੀਸ਼ੇ ਵਿੱਚ ਦੀ ਲੰਘ ਕੇ ਤਾਹਾਂ ਖੜ੍ਹ ਗਿਆ ਅਤੇ ਫਿਰ ਇਹਦੀ ਬਾਂਹ ਫੜ ਕੇ ਇਹਨੂੰ ਆਪਦੇ ਮੋਢਿਆਂ ਦੇ ਉੱਪਰ ਬਿਠਾ ਕੇ ਬਈ ਨਹਿਰ ਦੇ ਵਿੱਚੋਂ ਬਾਹਰੇ ਕੱਢ ਕੇ ਲੈ ਕੇ ਆਇਆ, ਹੈ ਨਾ। ਨਹੀਂ ਬਈ ਕੋਈ ਨਹੀਂ ਨਹਿਰ ਦੇ ਵਿੱਚ ਵੜਦਾ ਹੈਗਾ, ਤੁਹਾਨੂੰ ਪਤਾ ਹੀ ਆ, ਆਪਾਂ ਤਾਂ ਮਰਿਆ ਪਿਆ ਕੁੱਤੇ ਨੂੰ ਨਹੀਂ ਦੱਬਦੇ ਹੈਗੇ।
ਨਹੀਂ, ਥਾਪੜਾ ਪਰੇਡ ਦੀ ਗੱਲ ਨਹੀਂ, ਤੂੰ ਭੈਣ ਚੋ ਜਵਾਕੜੀ ਦੇਖ ਚੱਲਾ, ਬਗਾਨੀ ਧੀ ਆ।
ਪਰ ਸਲੂਟ ਆ ਬਈ ਇਹਨੂੰ, ਪਰਮਾਤਮਾ ਚੜ੍ਹਦੀ ਕਲਾ ਰੱਖੇ ਮੁੰਡੇ ਨੇ ਜਿਹਨੇ ਜਾਨ ਬਚਾਈ ਦੋ ਜਣਿਆਂ ਦੀ।
ਚੱਲ ਤੇਰੀ ਦੋਸਤ ਆ, ਮਿੱਤਰ ਆ, ਤੂੰ ਇੱਕ ਸਾਈਡ ਤੇ, ਤੂੰ ਪਰਾਂ ਨੂੰ ਲੈ ਕੇ ਜਾ ਭੈਣ ਚੋ।
ਅਤੇ ਬਾਕੀ ਗੱਲ ਡੈਡੀ ਖਾਨ ਭੈਣੀ ਵਾਲੇ ਦੇ, ਉਹਨੇ ਆਪਦਾ ਪਰਨਾ ਦਿੱਤਾ, ਪਰਨਾ ਬਈ ਜ਼ਰੂਰੀ ਆ।
ਹੈਂ।
ਗਰਮੀ ਹੈ ਸਰਦੀ ਹੈ ਬਈ ਪਰਨਾ ਜ਼ਰੂਰ ਰੱਖਿਆ ਕਰੋ, ਕਿਉਂਕਿ ਡੈਡੀ ਉਹਦਾ ਪਰਨਾ ਬੰਨ੍ਹਦਾ ਹੁੰਦਾ। ਉਹਨੇ ਨਾਲ ਦੀ ਨਾਲ ਪਰਨਾ ਖੋਲ੍ਹਿਆ ਅਤੇ ਪਰਨੇ ਦੇ ਨਾਲ
ਤੁਹਾਨੂੰ ਕਿਵੇਂ ਦੇਖਿਆ ਬਾਈ ਆਹ?
ਇਹ ਤਾਂ ਹੱਕਾ ਮਾਰਨ ਲੱਗ ਗਿਆ, ਇਹ ਤਾਂ ਨਿਕਲ ਜਾਂਦੇ ਮੋਟਰ ਦੇ।
ਉਹ ਕੁੜੀ ਅਤੇ ਮੁੰਡੇ ਨੂੰ ਨਹਿਰ ਦੇ ਵਿੱਚੋਂ ਬਾਹਰੇ ਕੱਢਿਆ।
ਅੱਛਾ,
ਆਪਾਂ ਕਹਿੰਦਾ ਪਰਨੇ ਦਾ ਫਾਇਦਾ ਨਹੀਂ ਹੁੰਦਾ, ਬਹੁਤ ਵੱਡਾ ਫਾਇਦਾ ਹੋ ਗਿਆ।
ਮੈਂ ਸਾਨੂੰ ਕਦੋਂ ਮੈਂ ਕਿਹਾ
ਆ ਤੁਸੀਂ ਮੇਰੇ ਮੂਹਰ ਦੀ ਮੋੜਿਓ ਭਿੱਖੀ ਵਾਲੇ ਰਾਹ ਤੋਂ।
ਲਾ ਲਓ ਸਾਹਿਬ ਵੀ ਨਹੀਂ ਗੱਲ ਨਹੀਂ ਔੜਦੀ ਮੌਕੇ 'ਤੇ ਹੈ ਨਾ, ਨਾ ਡਾਹਣੀ ਨਾ ਮੋੜੀ ਨਾ ਰੱਸਾ ਹੈ ਨਾ,
ਹਾਂ ਮੂਹਰੇ ਮੁੜੇ
ਆ ਮੈਂ ਤੁਹਾਡੇ ਪਿੱਛੇ ਹੀ ਸੀ, ਮੇਰੇ ਕੋਲ ਦੀ ਲੰਘ ਕੇ ਗਏ ਹੋ ਤੁਸੀਂ।
ਕੁਦਰਤੀ ਇਹ ਹੁੰਦਾ ਵੀ ਪਰਨਾ ਬਾਈ ਜ਼ਰੂਰ ਰੱਖਿਆ ਕਰੋ ਨਹਿਰ ਨੂਹਰ 'ਤੇ ਕਦੋਂ ਵੀ ਤੁਸੀਂ ਜਾਂਦੇ ਹੋ ਅਤੇ ਗਲ 'ਚ ਜਾਂ ਸਿਰ 'ਤੇ ਬੰਨ੍ਹ ਕੇ ਜ਼ਰੂਰ ਰੱਖਿਆ ਕਰੋ।
ਟੁੱਟੀ ਹੋਈ ਆ ਦੀ।
ਪਰਨੇ ਨੇ ਅੱਜ ਦੋ ਜਾਨ ਦੋ ਜਾਨਾਂ ਬਚਾਤੀਆਂ। ਅਤੇ ਬਾਕੀ ਆਹ ਮੁੰਡੇ ਨੂੰ ਤੁਹਾਡੇ ਸਾਹਮਣੇ ਨਹਿਰ ਦੇ ਵਿੱਚੋਂ ਲਈ ਜਾਂਦਾ ਆਪਣੀ ਜਾਨ 'ਤੇ ਬਾਜੀ ਲਾ ਕੇ ਬਾਈ, ਦੇਖ ਲਾ ਜਾਨ ਦੀ ਬਾਜੀ ਲਾਤੀ ਮੁੰਡੇ ਨੇ। ਦੋਨਾਂ ਜਣਿਆਂ ਨੂੰ ਦੇਖ ਲਓ ਤੈਰ ਤੈਰ ਕੇ ਨਾਲ ਕੱਢ ਕੇ ਲੈ ਕੇ ਆਇਆ ਨਹਿਰ ਦੇ ਵਿੱਚੋਂ। ਇਹ ਜਿਹੜੀ ਨਹਿਰ ਆ ਹਰੀਗੜ੍ਹ ਭੂਰੇ ਕੁੱਬੇ ਵਾਲੀ ਨਹਿਰ ਵੱਜਦੀ ਹੈ, ਢੱਡਰੀਆਂ ਲਵੇ ਗੱਡੀ ਇਹ ਮਰੂਤੀ। ਪਤਾ ਨਹੀਂ ਰੱਬ ਜਾਣਦਾ ਵੀ ਇਹ ਯਾਰ ਨਸ਼ਾ ਕੀਤਾ ਹੋਇਆ ਸੀ ਜਾਂ ਗੱਡੀ ਦੇ ਬ੍ਰੇਕ ਫੇਲ ਹੋ ਗਏ ਜਾਂ ਧਿਆਨ ਕਿਸੇ ਹੋਰ ਪਾਸੇ ਸੀਗਾ, ਇਹ ਬਈ ਹੁਣ ਇਹ ਜਾਣਦੇ ਨੇ ਨਾ। ਅਤੇ ਬਾਕੀ ਇਹਨਾਂ ਦੀ ਸਹੀ ਸਲਾਮਤ ਬਈ ਇਹਨਾਂ ਨੂੰ ਕੱਢ ਰਿਹਾ। ਆਪਾਂ ਕੁੜੀ ਦੀ ਵੀਡੀਓ ਨਹੀਂ ਦਿਖਾ ਸਕਦੇ, ਆਪਾਂ ਫੇਸ ਨਹੀਂ ਦਿਖਾ ਸਕਦੇ। ਚਲੋ ਹੈ ਨਾ, ਜਵਾਕਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਪਰ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਦੁਬਾਰੇ ਦੁਬਾਰੇ ਵੀ ਆਪਣੇ ਭਾਈ ਜਵਾਕਾਂ ਦੀ ਜ਼ਰੂਰ ਗੌਰ ਕਰ ਲਿਆ ਕਰੋ, ਫਿਰ ਪਿੱਛੋਂ ਵੇਲਾ ਹੱਥ ਨਹੀਂ ਆਉਂਦਾ।
ਹੌਲੀ ਚੜ ਹੌਲੀ।
ਫਿਰ ਤੁਸੀਂ ਕਹੋਗੇ ਆਹ ਹੋ ਗਿਆ, ਇਹ ਐਂ ਸੀਗਾ, ਪਰ ਪਤਾ
ਹੌਲੀ।
ਗੱਡੀ ਦਾ ਜੇਸੀਬੀ ਨਾਲ ਨਿਕਲੂਗੀ।
ਹੀ ਲੱਗ ਜਾਂਦਾ ਜਵਾਕਾਂ ਨੂੰ ਆਪਾਂ ਨੂੰ ਚਾਲ ਚੱਲਣ ਦਾ ਵੀ ਕੀ ਕਰਦੇ ਕੀ ਨਾ ਹੈ ਨਾ।
ਇਹਦਾ ਨਿਕਲ ਆਇਆ ਬਾਬਾ ਵਿੱਚੋਂ ਟੱਕ ਦੇ ਵਿੱਚੋਂ।
ਖੁੱਲੀ ਹੋਣਗੇ, ਸ਼ੀਸ਼ਾ ਸ਼ੂਸ਼ਾ ਖੁੱਲ ਗਏ ਹੋਣਗੇ।
ਅਤੇ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰੇ ਗਰੁੱਪਾਂ ਦੇ ਵਿੱਚ ਵੀ ਇਹੋ ਜਿਹਾ ਹਾਦਸਾ ਕਿਸੇ ਨਾਲ ਹੋਰ ਨਾ ਵਾਪਰ ਜੇ, ਪਹਿਲਾਂ ਆਪਾਂ ਜਵਾਕਾਂ ਦੇ ਨੱਥ ਪਾ ਕੇ ਰੱਖੀਏ।
ਹੌਲੀ ਡੱਕੇਗਾ ਮਗਰ ਐ ਡੱਕਿਆ ਬੱਦਾ ਹਲੇ, ਕਹਿੰਦਾ ਮੈਂ ਡੱਕਿਆ ਨਹੀਂ।
ਅਤੇ ਬਾਕੀ ਹੁਣ ਬਾਈ ਨੂੰ ਬਾਹਰੇ ਕੱਢ ਲਿਆ, ਪਰ ਇਹਨੇ ਆਪਦਾ ਐਡਰੈਸ ਨਹੀਂ ਦੱਸਿਆ। ਫਿਰ ਹੌਲੀ ਹੌਲੀ ਫੋਨ ਲਾਇਆ। ਇਹ ਮੁੰਡਾ ਬਾਈ
ਫਿਰ ਇਹਨਾਂ ਦਾ
ਬਾਈ ਤੁਹਾਡੇ
ਹੁਣ ਤੁਹਾਨੂੰ ਦੱਸ ਹੀ
ਨੋਟ ਵੀ ਕਰ ਲਾ ਕਿੱਥੇ
ਕਰਮਾਂ ਨੂੰ ਅਸੀਂ ਆ ਗਏ
ਦੇਣਾ,
ਕਿੱਥੋਂ ਦੇ ਨੇ।
ਇੱਧਰ ਦੀ। ਹੈ
ਕਾਲੇ ਕਿਆਂ ਦਾ ਨਿਕਲਿਆ, ਕਿਤੇ ਚੰਡੀਗੜ੍ਹ ਸੰਗਰੂਰ ਬਰਨਾਲੇ ਦਾ ਨਹੀਂ ਸੀ, ਇਹ ਪਿੰਡ ਕਾਲੇ ਕਿਆਂ ਤੋਂ ਨਿਕਲਿਆ।
ਨਾ ਸੇਵ ਨਹੀਂ ਕਿਤੇ, ਪੁੱਛ ਲੈ ਕਿਹੜੇ ਕਿਹੜੇ ਪਿੰਡ ਦੇ ਨੇ ਆਹ, ਕੱਲ ਨੂੰ ਕੋਈ ਗੱਲ ਆਉਂਦੀ ਆ।
ਕੁੜੀ ਬਾਰੇ ਆਪਾਂ ਦੱਸ ਨਹੀਂ ਸਕਦੇ, ਨਾ ਆਪਾਂ ਉਹਦੀ ਫੋਟੋ ਵੀਡੀਓ ਦਿਖਾ ਸਕਦੇ।
ਕਿਹੜਾ ਪਿੰਡ ਆ ਬਾਈ ਤੁਹਾਡਾ? ਹੈ ਬਰਨਾਲਾ ਪਿੰਡ ਆ।
ਜਦੋਂ ਇਹ ਮੁੰਡੇ ਨੂੰ ਬਾਈ ਪਿੰਡ ਪੁੱਛਿਆ ਗਿਆ, ਕਹਿੰਦਾ ਬਰਨਾਲਾ।
ਤੇਰੇ ਡੈਡੀ ਦਾ ਨਾਂ ਕੀ ਹੈਗਾ?
ਕੁੜੀ ਕਹਿੰਦੀ ਮੈਂ ਇੱਧਰੋਂ ਆਪਣੇ ਪਟਿਆਲੇ ਤੋਂ।
ਹੈ ਇਹਦਾ ਪਿੰਡ ਬਰਨਾਲਾ ਹੈ, ਨਾਂ ਇਹਦਾ ਲਖਵਿੰਦਰ ਸਿੰਘ ਹੈ।
ਬਾਈ ਦੋਨੇ ਜਾਣੇ ਝੂਠ ਬੋਲਦੇ ਸੀ, ਮੁੰਡਾ ਕਾਲੇ ਕਿਆਂ ਦਾ ਸੀਗਾ।
ਪਿੰਡ ਕਿਹੜਾ? ਬਰਨਾਲਾ ਹੀ ਹੈ ਲੋਕਲ।
ਕੁੜੀ ਬਾਰੇ ਆਪਾਂ ਦੱਸ ਨਹੀਂ ਕਿੱਥੋਂ ਦੀ ਸੀ ਜਾਂ ਆਪਾਂ ਕੁੜੀ ਦਾ ਗੱਲਬਾਤ ਨਹੀਂ ਦੱਸ ਸਕਦੇ।
ਤੇਰਾ ਭੈਣੇ ਕਿਹੜਾ ਪਿੰਡ ਹੈਗਾ? ਤੁਸੀਂ ਕੀ ਠੀਕ ਹੈ, ਮੈਂ ਤੇ ਮੇਰਾ ਤਾਇਆ ਤੇ ਇਹਨੇ ਗੱਡੀ ਵਿੱਚ ਡਿੱਗੀ ਹੋਈ ਆ।
ਅਤੇ ਬਾਈ ਬਾਕੀ ਆਪਣਾ ਧਿਆਨ ਰੱਖਿਆ ਕਰੋ ਯਾਰ ਹੈ ਨਾ।
ਬਾਕੀ ਅਸੀਂ ਜਿਹੜੀ ਗਾਹਾਂ ਕੰਪਲੇਂਟ ਉਹ ਕਰਾਂਗੇ।
ਮੈਂ ਤਾਂ ਇਹੀ ਗੱਲ ਕਹੂੰ ਲਾਸਟ ਦੇ ਵਿੱਚ, ਵੀਡੀਓ ਸ਼ੇਅਰ ਕਰ ਦਿਓ ਸਾਰੇ ਗਰੁੱਪਾਂ ਦੇ ਵਿੱਚ ਵੀ ਯਾਰ ਗਾਹਾਂ ਵਾਸਤੇ ਕੋਈ ਕੁੜੀ ਇੱਦਾਂ ਦਾ ਨਾ ਸਟੈਪ ਚੱਕੇ ਵੀ ਆਪਣੇ ਜਵਾਕਾਂ ਦਾ ਆਪ ਤੁਸੀਂ ਧਿਆਨ ਰੱਖੋ ਬਾਈ ਬਣ ਕੇ ਹੈ ਨਾ, ਵੀ ਟਾਈਮ ਬਹੁਤ ਮਾੜਾ ਆ ਗਿਆ।
ਗੱਡੀ ਦੇ ਵਿੱਚ ਹੈਗਾ, ਸਾਰੇ ਸਬੂਤ ਵਿੱਚ ਨੇਗੇ। ਤੇ ਆਹ ਮੁੰਡਾ ਹੈਗਾ, ਇਹ ਬਰਨਾਲੇ ਦਾ ਕਹਿੰਦਾ ਹੈਗਾ, ਤੇ ਆਹ ਕੁੜੀ ਕਹਿੰਦੀ ਵੀ ਮੈਂ ਪਟਿਆਲੇ ਦੀ ਹਾਂ। ਤੇਰਾਂ ਵੀਰੇ ਇਹਨਾਂ ਨੂੰ ਕੱਢਤਾ, ਠੀਕ ਹੈ ਨਾ। ਇੱਧਰ ਦੀ ਅਸੀਂ ਆਏ ਸੀਗੇ, ਜਾਨ ਇਹਨਾਂ ਦੀ ਬਚ ਗਈ, ਗੱਡੀ ਇਹਨਾਂ ਦੀ ਵਿੱਚ ਹੈ। ਬਾਕੀ ਅਸੀਂ ਕੰਪਲੀਟ ਕਰ ਦਿਆਂਗੇ।
ਅਤੇ ਧੰਨਵਾਦ ਸਾਰੇ ਜਣਿਆਂ ਦਾ।